ਗੁਰੂ ਵਾਹਿਗੁਰੂ ਵਾਹਿ ਗੁਰੂ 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 ਵਾਹਿ Guru, vai, Guru, why Guru, why Guru, vai, Guru, vai, Guru, why

bye Guru bye Guru bye Guru bye Guru bye Guru Guru. Bye. Va, guru, va. va guru va bahe guru bah Bye. vahe guru, vahe guru, vahe guru vahe Vó Guru bah bhe guru bhe guru b ગુરુ વાર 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 ગુરુ ਵਾਹ ਗੁਰੂ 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 Why, Guru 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 Why? ਗੁਰੂ ਵਾਹ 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 Guru, boy. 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 Guru. Guru, boy. ਗੁਰੂ ਵਾਹ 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 ਗੁਰੂ

ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਗੁਰੂ ਵਾਹ ਵਾਹ ਗੁਰੂ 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 Va 몇 Guru Va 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 ਗੁਰੂ ਵਾਹ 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 ਵਾਹ ਗੁਰੂ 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 ਗੁਰੂ ਵਾਹ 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 ਗੁਰੂ

ਗੁਰੂ ਵਾਹ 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 ਗੁਰੂ ਵਾਰ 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 ਗੁਰੂ ਵਾਹ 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 ਗੁਰੂ ਵਾਹ